ਮੈਂ ਗੱਲ ਕਰਨ ਜਾ ਰਿਹਾ ਸੋਸ਼ਲ ਮੀਡੀਆ 'ਤੇ ਵੱਧ ਰਹੇ ਸੈਲਫ ਪ੍ਰੋਕਲੇਮਡ ਡਾਕਟਰਾਂ ਅਤੇ ਵੈਦਾਂ ਦੇ, ਅਤੇ ਕਿਸੇ ਵੀ ਖਾਣ ਵਾਲੀ ਚੀਜ਼ ਨੂੰ ਸਿੱਧੇ ਤਰੀਕੇ ਦੀ ਰੈਸਪੀ ਨਾਲ ਬਣਾ ਕੇ ਦਿਖਾਉਣ ਦੀ ਜਗ੍ਹਾ ਕੋਈ ਵੀ ਪੁੱਠੀ ਸਿੱਧੀ ਰੈਸਪੀ ਦੱਸਣ ਵਾਲੇ। ਯਾਰ ਕੀ ਯੁੱਗ ਆ ਗਿਆ, ਸਿਰਫ ਵਿਊਜ਼ ਹੀ ਲੋਕਾਂ ਦਾ ਏਮ ਆ। ਉਹਦੇ ਲਈ ਭਾਵੇਂ ਅੱਧ ਪਚੱਧੀ ਕਿਤੋਂ ਥੋੜ੍ਹਾ ਬਹੁਤ ਪੜ੍ਹ ਕੇ ਬਸ ਜਾਣਕਾਰੀ ਦੇਣੀ ਆ, ਉਹ ਜਾਣਕਾਰੀ ਜੋ ਚਾਰ ਪੰਜ ਲੱਖ ਹੋਰ ਸੇਮ ਲੋਕ ਦੱਸ ਰਹੇ ਹੋਣ। ਜਾਣਕਾਰੀ ਜਾਂ ਮੋਟੀ ਮੋਟੀਵੇਸ਼ਨ ਦੇਣ ਵਿੱਚ ਕੋਈ ਬੁਰਾਈ ਨਹੀਂ, ਬਸ ਉਹਦੀ ਸ਼ ਪਹਿਲੀ ਸ਼ਰਤ ਇਹ ਆ ਕਿ ਤੁਸੀਂ ਖੁਦ ਉਸ ਜਾਣਕਾਰੀ ਜਾਂ ਉਸ ਅਸੂਲ ਜਾਂ ਮੋਟੀਵੇਸ਼ਨ ਉੱਪਰ ਚੱਲ ਕੇ ਇੱਕ ਕਾਮਯਾਬ ਜਾਂ ਸਫਲ ਇਨਸਾਨ ਬਣ ਚੁੱਕੇ ਹੋਵੋ। ਅਦਰਵਾਈਜ਼ ਤੁਹਾਡੀ ਮੋਟੀਵੇਸ਼ਨ ਦੀ ਕੋਈ ਵੈਲਿਊ ਨਹੀਂ, ਜੋ ਤੁਹਾਡੇ ਆਪਣੇ ਤਜਰਬੇ ਤੋਂ ਨਾ ਆ ਕੇ ਕਿਤਾਬੀ ਕੋਟਸ ਹੋਣ, ਜਾਂ ਨਾਈਨਟੀ ਪਰਸੈਂਟ ਤਕਰੀਬਨ ਜਾਂ ਤਾਂ ਅਲੋਨ ਮਸਕ ਦੇ ਕੋਟਸ ਚੱਕ ਲੈਣਗੇ ਜਾਂ ਕਿਤੋਂ ਵੀ ਕੋਈ ਥੋਟ ਚੱਕ ਕੇ ਉਹਨੂੰ ਚਾਣਕਿਆ ਨੀਤੀ ਦਾ ਨਾਮ ਦੇ ਦੇਣਗੇ, ਜਿਹਦੇ ਨਾਲ ਚਾਣਕਿਆ ਨੂੰ ਵੀ ਬਦਨਾਮ ਕਰਨਗੇ। ਤੁਸੀਂ ਸਿਰਫ ਹਿਸਟਰੀ ਦੀ ਜਾਣਕਾਰੀ ਕਿਤੋਂ ਵੀ ਪੜ੍ਹ ਕੇ ਵੀਡੀਓ ਬਣਾ ਕੇ ਦੇ ਸਕਦੇ ਹੋ, ਪਰ ਕੋਈ ਘਰੇਲੂ ਨੁਸਖਾ ਦੱਸਣਾ ਹੋਵੇ, ਕੋਈ ਡਾਕਟਰੀ ਜਾਣਕਾਰੀ ਅਤੇ ਅਜਿਹੀ ਜਾਣਕਾਰੀ ਦੇਣੀ ਜਿਸ ਨਾਲ ਕਿਸੇ ਦੀ ਜ਼ਿੰਦਗੀ ਚੰਗੇ ਜਾਂ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਵੇ, ਉਹਦੇ ਲਈ ਸਾਲਾਂ ਬੱਧੀ ਮਿਹਨਤ ਲੱਗਦੀ ਆ। ਪੁੱਛ ਕੇ ਦੇਖੋ ਜੋ ਐਮ ਬੀ ਬੀ ਐਸ ਜਾਂ ਐਮ ਡੀ ਕਰਦੇ ਆ ਕਿ ਇੱਕ ਟੈਬਲੇਟ ਇੱਕ ਟੈਬਲੇਟ ਪ੍ਰੈਸਕ੍ਰਾਈਬ ਕਰਨ ਲਈ ਵੀ ਐਮ ਬੀ ਬੀ ਐਸ ਜਾਂ ਐਮ ਡੀ ਕਰਨੀ ਪੈਂਦੀ ਆ ਅਤੇ ਉਹਦੇ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਅਤੇ ਇਹ ਕੋਰਸ ਕਰਨੇ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ, ਪਰ ਜਣੇ ਖਣੇ ਨੂੰ ਸੋਸ਼ਲ ਮੀਡੀਆ 'ਤੇ ਡਾਕਟਰ ਬਣਨ 'ਚ ਕੋਈ ਜ਼ੋਰ ਨਹੀਂ ਲੱਗਦਾ। ਤਾਂ ਮੇਰੀ ਬੇਨਤੀ ਆ, ਅਜਿਹੇ ਨੀਮ ਹਕੀਮ ਖਤਰਾ ਜਾਣ ਤੋਂ ਸਾਵਧਾਨ ਰਹੋ ਅਤੇ ਮੈਨੂੰ ਫੋਲੋ ਜ਼ਰੂਰ ਕਰੋ।